ਦੇਖੋ, ਪੰਜਾਬ ਸਰਕਾਰ ਤੇ ਦਿੱਲੀ ਸਰਕਾਰ ਇਹ ਦੋਨੇ ਬਰਾਬਰ ਦੀਆਂ ਜ਼ਿੰਮੇਵਾਰ ਨੇ। ਪੰਜਾਬ ਸਰਕਾਰ ਨੇ ਤਾਂ ਇਲੈਕਸ਼ਨ ਦੇ ਵਿੱਚ ਵਾਅਦਾ ਕੀਤਾ ਸੀ ਕਿ ਅਸੀਂ ਸਾਰੀਆਂ ਫਸਲਾਂ ਤੇ ਐਮਐਸਪੀ ਦੇਵਾਂਗੇ। ਸੋ ਅੱਜ ਉਹ ਵੀ ਆਪਦੇ ਇਸ ਵਾਅਦੇ ਤੋਂ ਨਹੀਂ। ਕੇਜਰੀਵਾਲ ਜੀ ਨੂੰ ਪਤਾ ਨਹੀਂ ਸੀਗਾ ਵੀ ਐਮਐਸਪੀ ਦੇ ਸਕਦੇ ਕਿ ਨਹੀਂ ਦੇ ਸਕਦੇ, ਫਿਰ ਕਿਉਂ ਵਾਅਦਾ ਕੀਤਾ ਸੀ? ਸੋ ਉਹ ਹੋਰ ਨਹੀਂ ਤਾਂ ਘੱਟੋ ਘੱਟ ਪੰਜਾਬ ਤਾਂ ਸਾਰੇ ਫਸਲਾਂ ਤੇ ਐਮਐਸਪੀ ਲਾਗੂ ਕਰੇ। ਤੇ ਦੇਖੋ, ਪੰਜਾਬ ਸਰਕਾਰ ਤੇ ਦਿੱਲੀ ਸਰਕਾਰ ਇਹ ਦੋਨੇ ਬਰਾਬਰ ਦੀਆਂ ਜ਼ਿੰਮੇਵਾਰ ਨੇ। ਪੰਜਾਬ ਸਰਕਾਰ ਨੇ ਤਾਂ ਇਲੈਕਸ਼ਨ ਦੇ ਵਿੱਚ ਵਾਅਦਾ ਕੀਤਾ ਸੀ ਕਿ ਅਸੀਂ ਸਾਰੀਆਂ ਫਸਲਾਂ ਤੇ ਐਮਐਸਪੀ ਦੇਵਾਂਗੇ। ਸੋ ਅੱਜ ਉਹ ਵੀ ਆਪਦੇ ਇਸ ਵਾਅਦੇ ਤੋਂ ਨਹੀਂ ਭੱਜ ਸਕਦੇ ਵੀ ਤੁਸੀਂ ਸਾਰਾ ਕੁਝ ਜਾਣਦੇ ਸੀ। ਜਾਂ ਤਾਂ ਕੋਈ ਅਨਾੜੀ ਹੋਵੇ ਨਾ, ਕੇਜਰੀਵਾਲ ਜੀ ਨੂੰ ਪਤਾ ਨਹੀਂ ਸੀਗਾ ਵੀ ਐਮਐਸਪੀ ਦੇ ਸਕਦੇ ਕਿ ਨਹੀਂ ਦੇ ਸਕਦੇ, ਫਿਰ ਕਿਉਂ ਵਾਅਦਾ ਕੀਤਾ ਸੀ? ਸੋ ਉਹ ਉਹਨਾਂ ਨੂੰ ਵੀ ਵਾਅਦਾ ਪੂਰਾ ਕਰਨਾ ਚਾਹੀਦਾ। ਨਹੀਂ, ਕੇਂਦਰ ਦੀ ਤਾਂ ਜ਼ਿੰਮੇਵਾਰੀ ਹੈ ਹੀ ਹੈ, ਕੇਂਦਰ ਨੇ ਸਾਰੇ ਦੇਸ਼ ਵਿੱਚ ਲਾਗੂ ਕਰਨੀ ਹੈ। ਜੇ ਪੰਜਾਬ ਸਰਕਾਰ ਹੋਰ ਨਹੀਂ ਤਾਂ ਘੱਟੋ ਘੱਟ ਪੰਜਾਬ ਤਾਂ ਸਾਰੇ ਫਸਲਾਂ ਤੇ ਐਮਐਸਪੀ ਲਾਗੂ ਕਰੇ ਤੇ ਕੇਂਦਰ ਸਰਕਾਰ ਸਾਰੇ ਦੇਸ਼ ਵਿੱਚ ਲਾਗੂ ਕਰੇ। ਤੇ ਉਹਨਾਂ ਦੀਆਂ
ਸੋ ਹਰਿਆਣਾ ਨੇ ਹਰਿਆਣਾ ਸਰਕਾਰ ਨੇ ਵੀ ਇਸ ਤਰ੍ਹਾਂ ਅਨਾਉਂਸ ਕੀਤਾ।
ਹਾਂ, ਹਰਿਆਣੇ ਨੇ ਜਿਸ ਪੈਟਰਨ ਤੇ ਅਨਾਉਂਸ ਕੀਤਾ ਉਸ ਪੈਟਰਨ ਤੇ ਹੀ ਕਰ ਦੇਣ। ਹਜੇ ਮੈਂ ਨਹੀਂ ਕਹਿੰਦਾ ਵੀ ਉਹ ਦੇਖ ਲੈਣ ਵੀ ਕਿਵੇਂ ਉਹ ਲਾਗੂ ਕਰਨਗੇ, ਉਸ ਪੈਟਰਨ ਤੇ ਹੀ ਕੁਛ ਨਾ ਕੁਛ ਤਾਂ ਕਰਨ ਨਾ। ਬਿਲਕੁਲ ਤਾਂ ਇਹ ਵੀ ਨਹੀਂ ਭੱਜ ਸਕਦੇ ਵੀ ਜੀ ਅਸੀਂ ਤਾਂ ਸਾਡੇ ਤਾਂ ਅਸੀਂ ਕੁਛ ਕਰ ਹੀ ਨਹੀਂ ਸਕਦੇ। ਜੇ ਹਰਿਆਣਾ ਸਰਕਾਰ ਜਿੰਨਾ ਕਰ ਸਕਦੀ ਉਹਨਾਂ ਤੁਸੀਂ ਵੀ ਕਰੋ ਤੇ ਦੇਸ਼ ਦੀ ਸਰਕਾਰ ਸਾਰੇ ਦੇਸ਼ ਵਿੱਚ ਲਾਗੂ ਕਰੇ, ਕਿਉਂਕਿ ਇਹ ਕਿਸਾਨਾਂ ਦੀ ਲੜਾਈ ਸਿਰਫ ਪੰਜਾਬ ਦੀ ਨਹੀਂ ਹੈ, ਇਹ ਤਾਂ ਸਾਰੇ ਦੇਸ਼ ਦੇ ਕਿਸਾਨਾਂ ਵਾਸਤੇ ਲੜ ਰਹੇ ਨੇ।